ਪਰਮਜੀਤ ਸਿੰਘ ਉਰਫ ਪੰਮਾ ਉਰਫ ਡਾਕਟਰ ਮਹਿਮੀ, ਜਿਸ ਦੇ ਉੱਪਰ ਇੱਕ ਮੁਕੱਦਮਾ ਦਰਜ ਹੋਇਆ ਸੀ 222 21 12 22 NDPS act, ਜਿਸ ਸੰਬੰਧੀ ਉਸ ਵੱਲੋਂ ਜਿਹੜੀ ਬਣਾਈ ਹੋਈ ਕੋਠੀ, ਜਿਸ ਦੀ ਕੀਮਤ 36,75,958 ਰੁਪਏ ਅਤੇ 1 ਕਰੋੜ 1 ਲੱਖ 24 ਹਜ਼ਾਰ ਰੁਪਏ ਡਰੱਗ ਮਨੀ ਵੀ ਬਰਾਮਦ ਹੋਈ, ਜਿਸ ਸੰਬੰਧੀ ਕੰਪੀਟੈਂਟ ਅਥਾਰਟੀ ਦਿੱਲੀ ਦੇ ਹੁਕਮ ਨੰਬਰ CAD DL PUL NDPS PUL 524 25832 839 1524 ਰਾਹੀ ਫ੍ਰੀਜ਼ ਕੀਤੀ ਗਈ ਹੈ, ਜੋ ਇਸ ਨੂੰ ਨਾ ਹੀ ਕੋਈ ਖਰੀਦ ਸਕਦਾ ਹੈ, ਨਾ ਹੀ ਇਹ ਅੱਗੇ ਵੇਚੀ ਜਾ ਸਕਦੀ ਹੈ।
ਪੰਜਾਬ ਵਿੱਚ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨਸ਼ਾ ਤਸਕਰ ਹੋ ਜਾਣ ਸਾਵਧਾਨ, ਕਿਉਂਕਿ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਐਕਸ਼ਨ ਮੋਡ ਵਿੱਚ ਆ ਚੁੱਕੇ ਨੇ, ਜਿਸ ਦੇ ਚੱਲਦਿਆਂ ਹੁਣ ਪੰਜਾਬ ਪੁਲਿਸ ਨਸ਼ਾ ਤਸਕਰਾਂ ਦੀ ਚੱਲ ਅਚਲ ਜਾਇਦਾਦ ਅਟੈਚ ਕਰ ਰਹੀ ਹੈ, ਜਿਸ ਦੀ ਸ਼ੁਰੂਆਤ ਕਰਦਿਆਂ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਦੀ ਮੌਜੂਦਗੀ ਵਿੱਚ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਦੀ ਅਗਵਾਈ ਵਿੱਚ ਪੁਲਿਸ ਨੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਮਹਿਮੀ ਮੈਡੀਕਲ ਸਟੋਰ ਦੇ ਮਾਲਕ ਪਰਮਜੀਤ ਸਿੰਘ ਉਰਫ ਪੰਮਾ ਉਰਫ ਡਾਕਟਰ ਮਹਿਮੀ, ਪੁੱਤਰ ਸੁਰਿੰਦਰਪਾਲ, ਵਾਸੀ ਗੁਰੂ ਨਾਨਕ ਇਨਕਲੇਵ ਦੀ ਕੋਠੀ ਨੂੰ ਪੰਜਾਬ ਪੁਲਿਸ ਜ਼ਿਲ੍ਹਾ ਕਪੂਰਥਲਾ ਦਾ ਨੋਟਿਸ ਲਗਾ ਕੇ ਫ੍ਰੀਜ਼ ਕੀਤਾ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਨੇ ਦੱਸਿਆ ਕਿ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਦੀਆਂ ਸਖਤ ਹਦਾਇਤਾਂ ਤੇ ਹੀ ਪੰਜਾਬ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੀ ਮੁਹਿੰਮ ਚਲਾਈ ਗਈ ਹੈ, ਜਿਸ ਦੇ ਚੱਲਦਿਆਂ ਹੀ ਪੁਲਿਸ ਨੇ ਇਸ ਕੋਠੀ ਨੂੰ ਕੰਪੀਟੈਂਟ ਅਥਾਰਟੀ ਦਿੱਲੀ ਦੇ ਹੁਕਮ ਤਹਿਤ ਫ੍ਰੀਜ਼ ਕੀਤਾ ਹੈ। ਉਨ੍ਹਾਂ ਖੁਲਾਸਾ ਕੀਤਾ ਕਿ ਮਿਤੀ 11 ਦਸੰਬਰ 2022 ਨੂੰ ਮੁਕੱਦਮਾ ਨੰਬਰ 222 ਧਾਰਾ 2185 ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਡਾਕਟਰ ਮਹਿਮੀ ਕੋਲੋਂ ਭਾਰੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਅਤੇ 1 ਕਰੋੜ 1 ਲੱਖ 24 ਹਜ਼ਾਰ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਸੀ। ਉਨ੍ਹਾਂ ਕਿਹਾ ਕਿ ਇਸ ਕੋਠੀ ਦੀ ਕੀਮਤ 36,75,958 ਰੁਪਏ ਹੈ, ਜੋ ਕਿ ਫ੍ਰੀਜ਼ ਕੀਤੀ ਗਈ ਹੈ। ਐਸਐਸਪੀ ਮੁਤਾਬਕ ਹੁਣ ਇਹ ਕੋਠੀ ਨਾ ਤਾਂ ਵੇਚੀ ਜਾ ਸਕਦੀ ਹੈ ਤੇ ਨਾ ਹੀ ਖਰੀਦੀ ਜਾ ਸਕਦੀ ਹੈ। ਉਨ੍ਹਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਕਿ ਪੁਲਿਸ ਹੁਣ ਨਸ਼ੇ ਦਾ ਕਾਰੋਬਾਰ ਨਹੀਂ ਕਰਨ ਦੇਵੇਗੀ। ਉਨ੍ਹਾਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਅਗਰ ਉਹਨਾਂ ਦੇ ਨਜ਼ਦੀਕ ਕੋਈ ਵੀ ਨਸ਼ਾ ਤਸਕਰ ਨਸ਼ੇ ਦਾ ਕਾਰੋਬਾਰ ਕਰਦਾ ਹੈ ਤਾਂ ਉਹ ਇਸ ਦੀ ਸੂਚਨਾ ਪੁਲਿਸ ਨੂੰ ਦੇਣ। ਉਨ੍ਹਾਂ ਆਖਿਆ ਕਿ ਲੋਕਾਂ ਨੂੰ ਜਾਗਰੂਕ ਕਰਨ ਦੇ ਮਕਸਦ ਨਾਲ ਪੁਲਿਸ ਵੱਲੋਂ ਅਨਾਉਂਸਮੈਂਟ ਵੀ ਕਰਵਾਈ ਜਾਵੇਗੀ।
ਤੁਸੀਂ ਦੇਖਿਆ ਹੈ ਕਿ ਅਸੀਂ ਇੱਕ ਡਰੱਗ ਪੈਡਲਰ ਦੀ ਪ੍ਰਾਪਰਟੀ ਹੁਣੇ ਫ੍ਰੀਜ਼ ਕੀਤੀ ਹੋਈ ਹੈ। ਅਸੀਂ ਲੋਕਾਂ ਨੂੰ ਵਾਰਨ ਵੀ ਕਰ ਰਹੇ ਹਾਂ, ਜਿਹੜੇ ਨਸ਼ਾ ਦਾ ਵਪਾਰ ਕਰਦੇ ਹੈ, ਉਹਨਾਂ ਨੂੰ ਇਹ ਹਿਦਾਇਤ ਹੈ ਕਿ ਅਸੀਂ ਜੇਕਰ ਤੁਸੀਂ ਨਸ਼ੇ ਦਾ ਵਪਾਰ ਨਹੀਂ ਛੱਡਿਆ ਤਾਂ ਫਿਰ ਅਸੀਂ ਇਦਾਂ ਹੀ ਤੁਹਾਡੀ ਪ੍ਰਾਪਰਟੀਜ਼ ਅਟੈਚ ਕਰਾਵਾਂਗੇ। ਅਸੀਂ ਇੱਥੇ ਨਸ਼ੇ ਦਾ ਕਾਰੋਬਾਰ ਤੁਹਾਡਾ ਨਹੀਂ ਚੱਲਣੇ ਦੇਣਾ ਹੈ। ਜੋ ਵੀ ਅਸੀਂ ਬਣਦੀ ਕਾਰਵਾਈ ਹੋਗੀ, ਅਸੀਂ ਜ਼ਰੂਰ ਕਰਾਂਗੇ।
ਮੈਮ, ਜਦੋਂ ਤੁਸੀਂ ਇਹ ਪ੍ਰਾਪਰਟੀ ਸੀਲ ਕੀਤੀ, ਇਸ ਏਰੀਏ 'ਚ ਵੀ ਕੋਈ ਕਰਾਉਂਗੇ ਇਦਾਂ ਹੀ ਅਨਾਉਂਸਮੈਂਟ?
ਹੁਣ ਅਨਾਉਂਸਮੈਂਟ ਅਸੀਂ ਕਰਨੇ ਲੱਗੇ ਹਾਂ। ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਹੁਣ ਇਹ ਪ੍ਰਾਪਰਟੀ ਨਾ ਤਾਂ ਖਰੀਦ, ਨਾ ਤਾਂ ਤੁਸੀਂ ਵੇਚਣ ਵਾਸਤੇ ਅਵੇਲੇਬਲ ਨਹੀਂ ਹੈ, ਇਹ ਸੀਜ਼ ਹੋ ਚੁੱਕੀ ਹੈ।
ਮੈਡਮ, ਇਦਾਂ ਦਾ ਉਪਰਾਲਾ ਵੀ ਹੋ ਸਕਦਾ ਕੋਈ ਜਿਹਦੇ ਵਿੱਚ ਜਿੱਦਾਂ ਗੁਰਦੁਆਰਾ, ਮੰਦਿਰ ਜਾਂ ਸ਼ਹਿਰਾਂ ਦੇ ਵਿੱਚ ਗੁਰਦੁਆਰੇ ਜਾਂ ਕਿਤੇ ਵੀ ਉੱਥੇ ਅਨਾਉਂਸਮੈਂਟ ਕਰਾਈ ਜਾਵੇ ਜਿਹੜਾ
ਹਾਂ, ਅਸੀਂ ਕਰਾਵਾਂਗੇ, ਬਿਲਕੁਲ ਅਨਾਉਂਸਮੈਂਟ ਕਰਾਵਾਂਗੇ। ਪਿੱਛੇ ਵੀ ਅਸੀਂ ਕਰਾਇਆ ਹੋਇਆ ਹੈ ਗੁਰਦੁਆਰੇ ਤੇ ਅਨਾਉਂਸਮੈਂਟ ਜਾ ਕੇ, ਜਿੱਥੇ ਪਿੰਡਾਂ 'ਚ ਕੋਈ ਹੈਗੀ ਪ੍ਰਾਪਰਟੀ, ਜਿੱਥੇ ਕੋਈ ਪਿੰਡ ਦੇ ਵਿੱਚ ਕੋਈ ਅਸੀਂ ਪ੍ਰਾਪਰਟੀ ਸੀਜ਼ ਕੀਤੀ, ਅਸੀਂ ਗੁਰਦੁਆਰੇ ਕੇ ਥਰੂ ਹੀ ਅਨਾਉਂਸਮੈਂਟ ਕੀਤੀ ਹੋਈ ਹੈ। ਇੱਕ ਅਸੀਂ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜੇਕਰ ਕਿਸੇ ਨੂੰ ਪਤਾ ਹੈ ਕਿ ਕਿਸੇ ਡਰੱਗ ਪੈਡਲਰ ਦੀ ਪ੍ਰਾਪਰਟੀ ਕਿਤੇ ਹੈ, ਤਾਂ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ, ਕਿਉਂਕਿ ਕਈ ਵਾਰੀ ਲੋਕੀ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹੈ, ਉਹ ਆਪਣੀ ਪ੍ਰਾਪਰਟੀ ਕਿਸੇ ਹੋਰ ਦੇ ਨਾਮ ਕਰਾ ਦਿੰਦੇ ਹੈ। ਤੋ ਜੇਕਰ ਅਗਰ ਆਮ ਜਨਤਾ ਨੂੰ ਕਿਸੇ ਬਾਰੇ ਪਤਾ ਹੈ ਕਿ ਕੋਈ ਡਰੱਗ ਪੈਡਲਰ ਕੋਈ ਕਿਤੇ ਪ੍ਰਾਪਰਟੀ ਆਪਣੇ ਨਾਮ ਕੀਤੀ ਹੋਈ ਹੈ ਜਾਂ ਕਿਸੇ ਦੂਜੇ ਦੇ ਨਾਮ ਕਰਵਾਈ ਹੋਈ ਹੈ, ਤਾਂ ਸਾਨੂੰ ਪਲੀਜ਼ ਇਨਫੋਰਮੇਸ਼ਨ ਦੇਂ। ਅਸੀਂ ਹੈਲਪਲਾਈਨ ਨੰਬਰ ਵੀ ਜਾਰੀ ਕਰ ਰਹੇ ਹਾਂ, ਤਾਂ ਤੁਸੀਂ ਇਹ ਦੋਨੋਂ ਨੰਬਰ ਤੇ ਜਾਰੀ ਕਰ ਸਕਦੇ ਹੋ।